ਕਿੱਥੇ ਲੈ ਜਾ ਰਹੇ ਬੱਸ? ਬੰਗਲਾ ਸਾਹਿਬ?
ਹਾਂਜੀ। ਬਾਹਰ, ਸਿੱਧਾ ਬਾਹਰ ਬਿਜਲੀ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼੍ਰੋਮਣੀ ਅਕਾਲੀ ਦਲ ਬਾਦਲ, ਦਿੱਲੀ ਸਟੇਟ ਕੋਆਰਡੀਨੇਟਰ ਤੇ ਗੁਰਦੁਆਰਾ ਬੰਗਲਾ ਸਾਹਿਬ ਵਾਈਸ ਚੇਅਰਮੈਨ। ਜਿਹੜਾ ਕੰਮ ਦਿੱਲੀ ਗੁਰਦੁਆਰਾ ਕਮੇਟੀ ਨੇ ਕੀਤਾ ਹੈ, ਜਿਹੜਾ ਬੱਸ ਦਾ, ਉਹ ਸਲਾਹੁਣਯੋਗ ਹੈਗਾ। ਆਪਾਂ ਇਹੀ ਚਾਹੁੰਦੇ ਹਾਂ ਕਿ ਜਿਵੇਂ ਇਹਨਾਂ ਦਿੱਲੀ ਕਮੇਟੀ ਨੇ ਕੀਤਾ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਹ ਕੰਮ ਪਿੰਡਾਂ ਪਿੰਡਾਂ 'ਚ ਜਾ ਕੇ ਇਹ ਬੱਸਾਂ ਚਾਲੂ ਕਰਨੀਆਂ ਚਾਹੀਦੀਆਂ। ਹੋਰ ਵੀ ਕੰਮ ਮਨਜੀਤ ਸਿੰਘ ਜੀ ਕੇ ਪ੍ਰਧਾਨ ਸਾਡੇ ਨੇ ਬਹੁਤ ਵਧੀਆ ਕੰਮ ਕੀਤੇ। ਹੋਰ ਸਾਡੀ ਦਿੱਲੀ ਕਮੇਟੀ ਪੂਰੀ ਅਕਾਲ ਤਖਤ ਸਾਹਿਬ ਤੇ ਪਹਿਰਾ ਦੇ ਰਹੀ ਹੈ। ਉਸ ਤੋਂ ਬਾਅਦ ਆਪਣਾ ਜਿਹੜਾ ਹੈਗਾ ਜੋ ਸੋਲਰ ਸਿਸਟਮ ਹੋ ਜਾਏ, ਭਾਵੇਂ 84 ਦੇ ਬੰਬ ਕਾਂਡ ਹੋ ਜਾਣ, 85 ਦੇ ਬੰਬ ਕੇਸ ਦੇ ਵਿੱਚ ਉਹਨਾਂ ਦੀ ਸਹਾਇਤਾ ਕਰ ਰਹੀ ਹੈ। ਹੋਰ ਜਿਹੜੇ ਜਿਹੜੇ ਕੰਮ ਉਹਨਾਂ ਨੇ ਕੀਤੇ, ਪਗੜੀ ਦਾ ਮਸਲਾ ਹੋ ਜਾਏ, ਕੋਈ ਮਸਲਾ ਹੋਵੇ, ਡਰੈਸ ਕੋਡ ਹੋ ਜਾਏ, ਕੋਈ ਮਸਲਾ ਹੋਵੇ, ਦਿੱਲੀ ਕਮੇਟੀ ਹਮੇਸ਼ਾ ਧਰਮ ਦੇ ਮਾਮਲੇ 'ਚ ਖੜ੍ਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਸਤਵੀਰ ਸਿੰਘ ਸ਼ਾਨ, ਪੰਥਕ ਲਿਖਾਰੀ ਕਵੀ, ਜਲੰਧਰ ਤੋਂ ਗੱਲ ਕਰ ਰਿਹਾ ਜੀ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਜਦੋਂ ਤੋਂ ਸਰਦਾਰ ਮਨਜੀਤ ਸਿੰਘ ਜੀਕੇ ਸਾਹਿਬ ਨੇ ਪ੍ਰਧਾਨਗੀ ਦਾ ਕਾਰਜਕਾਲ ਸੰਭਾਲਿਆ, ਉਸ ਸਮੇਂ ਤੋਂ ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਬਹੁਤ ਹੀ ਉਤਸ਼ਾਹ ਨਾਲ ਇਹਨਾਂ ਨੇ ਕੰਮ ਕੀਤਾ, ਜਿਵੇਂ ਕਿ ਆਨੰਦ ਮੈਰਿਜ ਐਕਟ ਲਾਗੂ ਕਰਾਉਣ ਵਿੱਚ ਜੀਕੇ ਸਾਹਿਬ ਨੇ ਬਹੁਤ ਹੀ ਯੋਗਦਾਨ ਪਾਇਆ। ਇਸ ਤਰ੍ਹਾਂ ਹੀ ਇੱਕ ਜੋ ਸੱਚ ਦੀ ਦੀਵਾਰ ਗੁਰਦੁਆਰਾ ਰਕਾਬਗੰਜ ਦੇ ਨਾਲ ਇਹਨਾਂ ਨੇ ਬਣਾਈ, ਇਹ ਵੀ ਬਹੁਤ ਵੱਡਾ ਇਹਨਾਂ ਦਾ ਉਪਰਾਲਾ ਸੀ। ਹੁਣ ਇਸ ਸਮੇਂ ਇਹਨਾਂ ਨੇ ਗੁਰਦੁਆਰਾ ਸਾਹਿਬਾਨਾਂ ਵਿੱਚ, ਦੋਵਾਂ ਗੁਰਦੁਆਰਾ ਸਾਹਿਬਾਨਾਂ ਵਿੱਚ ਸੋਲਰ ਸਿਸਟਮ ਜੋ ਆਪਣਾ ਲਗਵਾ ਰਹੇ ਹਨ, ਥੋੜ੍ਹੇ ਹੀ ਸਮੇਂ ਵਿੱਚ ਉਹਨਾਂ ਦਾ ਉਦਘਾਟਨ ਚੱਲਣਾ ਕਿ ਬਹੁਤ ਹੀ ਇੱਕ ਵਧੀਆ ਉਪਰਾਲਾ ਹੈ। ਬਾਕੀ ਇਹਨਾਂ ਨੇ ਹੁਣ ਜੋ ਇੱਕ ਬੱਸ ਸੇਵਾ ਚਲਾਈ, ਉਹ ਵੀ ਬਹੁਤ ਸਲਾਹੁਣਯੋਗ ਹੈ। ਇਲਾਕੇ ਦੇ ਮੈਂਬਰ ਸਾਹਿਬਾਨ ਆਪਣੇ ਹੀ ਖਰਚੇ 'ਤੇ ਇਲਾਕੇ ਦੀਆਂ ਸੰਗਤਾਂ ਲਿਆ ਕੇ ਗੁਰਦੁਆਰਿਆਂ ਵਿੱਚ ਸੇਵਾ ਕਰਾਉਂਦੇ। ਇਹ ਵੀ ਬਹੁਤ ਹੀ, ਕੋਈ ਵੀ ਐਸਾ ਕੰਮ ਨਹੀਂ ਜਿਹੜਾ ਜੀਕੇ ਸਾਹਿਬ ਨੇ ਨਹੀਂ ਕੀਤਾ। ਇਹਨਾਂ ਦੀ ਦੇਖ ਰੇਖ ਵਿੱਚ ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬੁਲੰਦੀਆਂ 'ਤੇ ਗਈ, ਜੋ ਪਹਿਲੇ ਸਮਿਆਂ ਵਿੱਚ ਕਦੀ ਵੀ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਹੋ ਸਕਿਆ। ਸੋ ਹੋਰ ਵੀ ਕੋਈ ਆਪਣਾ ਸਿੱਖੀ ਦੇ ਮਸਲੇ ਜੀਕੇ ਸਾਹਿਬ ਬਹੁਤ ਹੀ ਜ਼ੋਰਾਂ ਸ਼ੋਰਾਂ ਨਾਲ ਦਿੱਲੀ ਤੋਂ ਉਠਾਉਂਦੇ ਹਨ। ਅਸੀਂ ਇੱਥੇ ਆਪਣਾ ਜੋ ਭੁਪਿੰਦਰ ਸਿੰਘ ਜੀ ਖਾਲਸਾ, ਕੋਆਰਡੀਨੇਟਰ ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਨਾਲ ਸਹਿਯੋਗ ਦੇ ਕੇ ਇੱਥੇ ਪੰਜਾਬ ਵਿੱਚ ਵੀ ਜੀਕੇ ਸਾਹਿਬ ਦੀਆਂ ਜੋ ਪ੍ਰਾਪਤੀਆਂ, ਉਹਨਾਂ ਦੇ ਸੰਬੰਧ ਵਿੱਚ ਵੀ ਅਸੀਂ ਚਰਚਾ ਕਰਦੇ ਰਹਿੰਦੇ ਹਾਂ ਔਰ ਉਹਨਾਂ ਦੀ ਟੀਮ ਇੱਥੇ ਖਾਲਸਾ ਜੀ ਦੇ ਨਾਲ ਸਹਿਯੋਗ ਦੇ ਕੇ ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਹੀ ਆ। ਸੋ ਆਉਣ ਵਾਲੇ ਸਮੇਂ ਵਿੱਚ ਗੁਰੂ ਪਾਤਸ਼ਾਹ ਜੀਕੇ ਸਾਹਿਬ ਨੂੰ ਬੁਲੰਦੀਆਂ 'ਤੇ ਖੜ੍ਹਨ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੂਣੀ ਚੌਣੀ ਤਰੱਕੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।